ਇਹ ਛੋਟਾ ਜਿਹਾ ਸਵਾਲ ਆ ਜਾਂਦਾ ਹੈ ਕਿ ਜੀ ਜਿਹੜੇ ਫੌਜੀ ਆ, ਉਹ ਰੋਜ਼ ਲੈਫਟ ਰਾਈਟ ਕਿਉਂ ਕਰਦੇ ਆ? So once they have learned left right, that's fine, ਹੈ ਨਾ? ਕਿਉਂ ਨਹੀਂ ਰੋਜ਼ ਰੋਜ਼ ਕਿਉਂ ਕਰਦੇ ਆ?
ਜਿਹੜਾ ਫੌਜੀ ਹੈ, ਜਿਹੜਾ ਬੰਦਾ ਪੁਲਿਸ ਵਾਲਾ ਟ੍ਰੇਨਿੰਗ ਦੇ ਵਿੱਚ ਵਧੀਆ ਮਿਹਨਤ ਕਰਦਾ ਹੈ, ਤਾਂ ਉਹ ਜਦੋਂ ਫੀਲਡ ਦੇ ਵਿੱਚ ਜਾਂਦਾ, ਜਾਂ ਜਦੋਂ ਕਹਿੰਦੇ ਜੰਗ ਦੇ ਵਿੱਚ ਜਾਂਦਾ ਹੈ, ਤਾਂ ਉਹ ਜਿਹੜਾ ਹੈਗਾ ਬਲੱਡ ਜਿਹੜਾ ਹੈਗਾ ਸੇਵ ਕਰਦਾ। ਜੇ ਤੁਸੀਂ ਟ੍ਰੇਨਿੰਗ ਦੇ ਵਿੱਚ ਪਸੀਨਾ ਵਹਾਉਂਦੇ ਹੋ, ਤਾਂ ਤੁਸੀਂ ਜੰਗ ਦੇ ਮੈਦਾਨ ਦੇ ਵਿੱਚ ਬਲੱਡ ਸੇਵ ਕਰਦੇ ਹੋ।
ਕਿ ਆਪਾਂ ਹਰੇਕ ਡਿਸਟ੍ਰਿਕਟ ਦੇ ਵਿੱਚ 360 ਵਲੰਟੀਅਰਸ ਨੂੰ ਟ੍ਰੇਨ ਕਰਨਾ। ਉਹ 7 ਡੇਜ਼ ਦੀ ਵਰਕਸ਼ਾਪ ਆ। ਉਹਦੇ ਵਿੱਚ ਆਪਾਂ ਬੇਸਿਕਲੀ ਕੀ ਆ, ਜੋ ਬੇਸਿਕਸ ਚੀਜ਼ਾਂ ਹੁੰਦੀਆਂ, ਜਿਵੇਂ ਫਾਇਰ ਹੋ ਗਿਆ ਆਪਣਾ, ਹਨਾ, ਤੇ ਬੇਸਿਕ ਰੈਸਕਿਊ ਕਿਵੇਂ ਹੁੰਦਾ, CPR ਕਿਵੇਂ ਹੁੰਦਾ, ਤੇ ਉਸ ਦੀਆਂ ਵੱਖਰੀਆਂ ਵੱਖਰੀਆਂ ਮਤਲਬ ਉਹਨਾਂ ਨੂੰ ਅਵੇਅਰਨੈਸ ਵੀ ਦਿੱਤੀ ਜਾਊਗੀ ਤੇ ਪ੍ਰੈਕਟੀਕਲ ਵੀ ਕਰਵਾਇਆ ਜਾਊਗਾ।
ਬਟ ਜਦੋਂ ਅਸੀਂ ਟ੍ਰੇਨਿੰਗ ਦੀ ਇੰਪੋਰਟੈਂਸ ਸਮਝਾਂਗੇ ਕਿ ਰੀਅਲ ਲਾਈਫ ਵਿੱਚ ਸਾਨੂੰ ਟ੍ਰੇਨਿੰਗ ਦੀ ਇੰਪੋਰਟੈਂਸ ਕਿੰਨੀ ਕੁ ਇਸ ਦੀ ਇੰਪੋਰਟੈਂਸ ਹੈ, ਤਾਂ then ਅਸੀਂ ਕੁਛ ਨਾ ਕੁਛ ਇੱਥੋਂ ਵੈਲਿਊਏਬਲ ਇਨਪੁਟਸ ਲੈ ਕੇ ਜਾ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 10 ਦਸੰਬਰ 2025 ਤੇ ਸਵੇਰ ਦੇ ਕੋਈ 11 ਵੱਜ ਕੇ ਕੋਈ 10 ਕੁ ਮਿੰਟ ਹੋਏ ਨੇ। ਬਠਿੰਡਾ ਰਜਿੰਦਰਾ ਕਾਲਜ 'ਚ ਆਪਾਂ ਖੜੇ ਆ ਤੇ ਮੇਰੇ ਪਿੱਛੇ ਸਿਵਲ ਡਿਫੈਂਸ ਦੇ ਆਫੀਸਰ ਸਾਹਿਬਾਨ ਖੜੇ ਨੇ, ਉਹਨਾਂ ਨਾਲ ਆਪਾਂ ਇੱਕ ਵਾਰੀ ਗੱਲਬਾਤ ਕਰਦੇ ਹਾਂ। ਸਰਦਾਰ ਹਰੀ ਸਿੰਘ ਜੀ ਖੜੇ ਨੇ, ਸਰਦਾਰ ਸੁਖਦੀਪ ਸਿੰਘ ਜੀ ਖੜੇ ਨੇ। ਭਾਜੀ, ਇਹ ਕੀ ਸੀਗਾ ਜਿਹੜਾ ਤੁਸੀਂ ਅੱਜ ਕੈਂਪ ਲਗਾਇਆ, ਉਹਦੇ ਬਾਰੇ ਥੋੜਾ ਦੱਸੋ।
ਸਰ, ਇਹ ਨਾ ਇੱਕ ਗਵਰਨਮੈਂਟ ਆਫ ਇੰਡੀਆ ਵੱਲੋਂ ਇੱਕ ਇਨੀਸ਼ੀਏਟਿਵ ਲਿਆ ਗਿਆ ਹੈ ਕਿ ਆਪਾਂ ਹਰੇਕ ਡਿਸਟ੍ਰਿਕਟ ਦੇ ਵਿੱਚ 360 ਵਲੰਟੀਅਰਸ ਨੂੰ ਟ੍ਰੇਨ ਕਰਨਾ। ਉਹ 7 ਡੇਜ਼ ਦੀ ਵਰਕਸ਼ਾਪ ਆ। ਉਹਦੇ ਵਿੱਚ ਆਪਾਂ ਬੇਸਿਕਲੀ ਕੀ ਆ, ਜੋ ਬੇਸਿਕਸ ਚੀਜ਼ਾਂ ਹੁੰਦੀਆਂ, ਜਿਵੇਂ ਫਾਇਰ ਹੋ ਗਿਆ ਆਪਣਾ, ਹਨਾ, ਤੇ ਬੇਸਿਕ ਰੈਸਕਿਊ ਕਿਵੇਂ ਹੁੰਦਾ, CPR ਕਿਵੇਂ ਹੁੰਦਾ, ਤੇ ਉਸ ਦੀਆਂ ਵੱਖਰੀਆਂ ਵੱਖਰੀਆਂ ਮਤਲਬ ਉਹਨਾਂ ਨੂੰ ਅਵੇਅਰਨੈਸ ਵੀ ਦਿੱਤੀ ਜਾਊਗੀ ਤੇ ਪ੍ਰੈਕਟੀਕਲ ਵੀ ਕਰਵਾਇਆ ਜਾਊਗਾ। ਤੇ ਉਹਦਾ ਅੱਜ ਇੱਕ ਪਹਿਲਾ ਬੈਚ ਆਪਾਂ 120 ਵਲੰਟੀਅਰਸ ਦਾ ਇੱਥੇ ਸ਼ੁਰੂ ਕੀਤਾ ਜੀ ਰਜਿੰਦਰਾ ਕਾਲਜ ਦਾ, ਤੇ ਨੈਕਸਟ ਜਿਹੜੇ ਦੋ ਬੈਚ ਉਹ ਜੈਨ ਦੇ ਵਿੱਚ ਹੋਣਗੇ, ਜਨਵਰੀ ਦੇ ਵਿੱਚ। ਤੇ ਇਹ ਇੱਕ ਮਤਲਬ ਸਾਡਾ ਗਵਰਨਮੈਂਟ ਆਫ ਇੰਡੀਆ the initiative ਹੈ। ਇਹਦੇ ਵਿੱਚ ਜੋ ਪ੍ਰੋਪਰ ਹਦਾਇਤਾਂ ਅਨੁਸਾਰ ਵੀ ਜਿਹੜਾ ਆਪਾਂ ਵਲੰਟੀਅਰਸ ਨੂੰ ਅਲਾਉਂਸ ਵੀ ਦਿੱਤਾ ਜਾਊਗਾ, ਜੋ ਵੀ ਉਹਨਾਂ ਦਾ ਹੋਊਗਾ। ਤੇ ਹਾਂਜੀ, ਤੇ ਇਹ ਇੱਕ ਉਹਨਾਂ ਦਾ ਮਤਲਬ ਪ੍ਰੋਪਰਲੀ ਉਹਨਾਂ ਨੇ ਕਿਹਾ ਵੀ ਆਪਾਂ ਇੱਕ ਟੀਮ ਬਣਾਉਣੀ ਆ ਵਧੀਆ, ਇੱਕ 360 ਵਲੰਟੀਅਰਸ ਦੀ ਜ਼ਿਲ੍ਹੇ ਦੇ ਵਿੱਚ, ਵੀ ਜਦੋਂ ਵੀ ਕੋਈ ਡਿਜ਼ਾਸਟਰ ਹੋਵੇ ਤਾਂ as a first responder act ਕਰਨ। ਤੇ ਜਿਵੇਂ ਹੁਣ ਆਪਾਂ ਪਿੱਛੇ ਦੇਖਿਆ ਆਪਰੇਸ਼ਨ ਸਿੰਦੂਰ ਵੇਲੇ ਵੀ ਤੁਸੀਂ ਵੀ ਆਪਾਂ ਨੂੰ ਮਿਲਦੇ ਰਹੇ ਆ, ਆਪਾਂ ਮਤਲਬ ਜੋ ਵੀ ਆਪਾਂ ਇੱਕ ਕੋਆਰਡੀਨੇਟ ਕਰਕੇ।
I am also part of the civil defence.
ਹਾਂਜੀ, ਤੁਸੀਂ ਵੀ ਹੋ ਜਿਵੇਂ, ਤੇ ਆਪਾਂ ਉਹ ਐਕਟੀਵਿਟੀਜ਼ ਕੀਤੀਆਂ ਉੱਥੇ ਤੇ ਬਹੁਤ ਵਧੀਆ ਤਰੀਕੇ ਨਾਲ। ਬੇਸਿਕਲੀ ਕੀ ਹੁੰਦਾ, ਇਹ ਚੀਜ਼ ਦੇ ਨਾਲ ਕੀ ਹੁੰਦਾ ਵੀ ਆਪਾਂ ਜੋ ਕੋਈ ਵੀ ਐਕਸਰਸਾਈਜ਼ ਨੂੰ ਸਕਸੈਸਫੁਲ ਕਰਨ ਵਾਸਤੇ ਨਾ ਕੋਆਰਡੀਨੇਸ਼ਨ ਬਹੁਤ ਜ਼ਰੂਰੀ ਆ।
ਜੀ ਬਿਲਕੁਲ।
ਜਿਵੇਂ ਹੁਣ ਆਪਣਾ ਜੋ ਏਅਰ ਫੋਰਸ ਤੋਂ ਕੋਈ ਵੀ ਸਾਨੂੰ ਮੈਸੇਜ ਆਉਂਦਾ ਸੀ, ਅਸੀਂ ਅੱਗੇ ਪਾਸ ਔਨ ਕਰਨਾ, ਫਿਰ ਉਹਨਾਂ ਨੇ ਸਾਇਰਨ ਵਜਾਉਣਾ, ਇੱਕ ਪ੍ਰੋਪਰ ਕੋਆਰਡੀਨੇਸ਼ਨ ਆ। ਫਿਰ ਆਪਾਂ ਹੈਲਥ ਸਰਵਿਸ ਨੂੰ ਆਗਾਜ਼ ਕਰਨਾ, ਉਹਨਾਂ ਨੂੰ ਕਹਿਣਾ ਵੀ ਤੁਸੀਂ ਵੀ ਆਪਦੇ ਉੱਥੇ ਥਾਂ ਤੇ ਪਹੁੰਚੋ, ਉੱਥੇ ਫਾਇਰ ਨੂੰ ਕਹਿਣਾ, ਉਹ ਇੱਕ ਕੋਆਰਡੀਨੇਸ਼ਨ ਹੁੰਦੀ ਆ। ਇਹ ਜਦੋਂ ਆਪਾਂ ਕੋਈ ਕਰਦੇ ਹਾਂ ਐਕਸਰਸਾਈਜ਼, ਇਹਦੇ ਵਿੱਚ ਆਈਂ ਆ ਬੇਸਿਕਲੀ ਵੀ ਸਾਡੀ ਇੱਕ ਕੋਆਰਡੀਨੇਸ਼ਨ ਵਧੀਆ ਹੋ ਜੇ।
ਇਹਦੇ ਚ ਜਿਹੜੇ ਵਲੰਟੀਅਰਸ ਦੇ ਉੱਤੇ ਤੁਸੀਂ ਗੱਲ ਕਰ ਰਹੇ ਹੋ, ਇਹ ਵਲੰਟੀਅਰਸ ਸਟੂਡੈਂਟ ਨੇ ਜਾਂ ਕੋਈ ਵੀ ਵਲੰਟੀਅਰ ਬਣ ਸਕਦਾ?
ਸਰ, ਕੋਈ ਵੀ ਵਲੰਟੀਅਰ ਬਣ ਸਕਦਾ, A 18 ਤੋਂ 50 ਇਅਰਸ ਤੱਕ ਜੋ ਸਾਨੂੰ ਆਪਾਂ ਨੂੰ ਕ੍ਰਾਈਟੇਰੀਆ ਆਇਆ ਹੋਇਆ ਮਿਨਿਸਟਰੀ ਆਫ ਹੋਮ ਅਫੇਅਰ ਵੱਲੋਂ, ਤੇ ਉਹਦੇ ਵਿੱਚੋਂ ਆਪਾਂ 18 ਇਅਰਸ ਤੋਂ ਅਬਵ ਜਿਹੜੇ ਬੱਚੇ ਜਿਵੇਂ ਆਪਣੇ ਲੋਕਲ ਡਿਸਟ੍ਰਿਕਟਸ ਨੂੰ ਬਿਲੋਂਗ ਕਰਦੇ, ਲੋਕਲ ਡਿਸਟ੍ਰਿਕਟ ਨੂੰ, because ਕੀ ਹੈ, ਜਿਹੜੀ ਸਿਵਲ ਡਿਫੈਂਸ ਦੀ ਜੁਰਿਡਿਕਸ਼ਨ ਹੁੰਦੀ ਆ, ਉਹ ਲੋਕਲ ਬਠਿੰਡਾ ਹੁੰਦੀ ਆ।
ਜੀ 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 ਜੀ।
ਤੇ ਆਪਾਂ ਬਠਿੰਡੇ ਦੇ ਵਿੱਚ ਹੀ ਕੰਮ, ਤਾਂ ਕਰਕੇ ਅਸੀਂ ਬਠਿੰਡੇ ਜ਼ਿਲ੍ਹੇ ਦੇ ਹੀ ਬੱਚਿਆਂ ਨੂੰ ਐਨਰੋਲ ਕੀਤਾ, ਅਲੱਗ-ਅਲੱਗ ਯੂਨੀਵਰਸਿਟੀਜ਼ ਤੋਂ ਕੀਤਾ, ਕਾਲਜ ਤੋਂ ਕੀਤਾ ਤੇ ਆਪਣੇ ਲੋਕਲ ਵੀ ਹੈਗੇ ਇਹਦੇ ਵਿੱਚ।
ਅੱਛਾ, ਤੁਸੀਂ ਦੱਸ ਰਹੇ ਵੀ ਡਿਸਟ੍ਰਿਕਟ ਦੇ ਅੰਡਰ ਹੀ ਹੁੰਦਾ ਸਾਰਾ ਕੁਝ।
ਹਾਂਜੀ ਹਾਂ।
ਖੁਦਾ ਨਾ ਖਾਸਤਾ ਡਿਸਟ੍ਰਿਕਟ ਤੋਂ ਕੋਈ ਬਾਹਰ ਬੰਦਾ ਬਾਹਰ ਗਿਆ ਹੋਇਆ, ਉੱਥੇ ਕੁਝ ਇਸ ਤਰ੍ਹਾਂ ਦੀ ਮਿਸਹੈਪਨਿੰਗ ਹੁੰਦੀ, ਕੀ ਉੱਥੇ ਉਹ ਕੰਮ ਕਰ ਸਕਦਾ ਜਾਂ ਨਹੀਂ?
ਸਰ, ਪਤਾ ਕੀ ਹੈ, ਇਹ ਬੇਸਿਕਲੀ ਜੋ ਸਿਵਲ ਡਿਫੈਂਸ ਐਕਟ ਆ 1968, ਉਹਦੇ ਵਿੱਚ ਪ੍ਰੋਪਰਲੀ ਮੈਂਸ਼ਨ ਕੀਤਾ ਹੋਇਆ ਵੀ ਜਿਹੜੇ ਹੁੰਦੇ ਆਪਣਾ ਆਪਣਾ ਏਰੀਆਜ਼ ਨੂੰ ਡਿਵਾਈਡ ਕੀਤਾ ਹੁੰਦਾ ਆਪਾਂ ਏਰੀਆ ਨੂੰ।
ਜੀ ਜੀ।
ਉਸ ਏਰੀਆ ਦੇ ਵਿੱਚ ਜਿਵੇਂ ਆਪਾਂ ਵਲੰਟੀਅਰਸ ਨੂੰ ਉਹ ਕਰ ਦਿੰਨੇ ਆ, ਡਿਊਟੀਆਂ ਲਾ ਦਿੰਨੇ ਆ ਵੀ ਤੁਹਾਡਾ ਇਸ ਏਰੀਆ ਦੇ ਵਿੱਚ ਹੀ ਕੰਮ ਆ। ਜੇ ਉਹ ਪ੍ਰੋਪਰ ਜਿਵੇਂ ਹੁਣ ਤੁਸੀਂ ਆਪਾਂ ਕਹਿ ਲਈਏ ਹੋਰ ਡਿਸਟ੍ਰਿਕਟ, ਉੱਥੇ ਆਲਰੇਡੀ ਸਿਵਲ ਡਿਫੈਂਸ ਹੁੰਦੀ ਆ, ਜੇ ਉਹਨਾਂ ਦਾ ਐਡਮਿਨਿਸਟ੍ਰੇਸ਼ਨ ਡਿਮਾਂਡ ਕਰੇ ਜਾਂ ਇੱਧਰੋਂ ਆਪਾਂ ਨੂੰ ਡੀਸੀ ਸਾਹਿਬ ਆਰਡਰਸ ਦੇਣ, ਪਰ ਉਹ ਵੀ ਆ ਵੀ because ਉਹ ਐਕਟ ਤੋਂ ਬਾਹਰ ਨਹੀਂ ਚੀਜ਼ਾਂ ਹੁੰਦੀਆਂ।
ਹੂੰ ਹੂੰ ਜੀ ਬਿਲਕੁਲ ਬਿਲਕੁਲ ਸਾਰਾ ਕੁਝ ਮਰਿਆਦਾ 'ਚ ਰਹਿ ਕੇ।
ਹਾਂ, ਤੇ ਹਾਂ, ਤੇ ਉਸ
ਪਰ ਖੁਦਾ ਨਾ ਖਾਸਤਾ ਆਪਾਂ ਕਿਸੇ ਪਿੰਡ 'ਚ ਚਲੇ ਜਾਂਦੇ ਹਾਂ ਜਿੱਥੇ ਕੋਈ ਵੀ ਸਿਵਲ ਡਿਫੈਂਸ ਹੈ ਨਹੀਂ, ਹਨਾ, ਜਾਂ ਅਦਰ ਸਟੇਟ 'ਚ ਚਲੇ ਜਾਂਦੇ ਆਪਾਂ, ਉਦੋਂ ਇਹ ਵਲੰਟੀਅਰ ਕੰਮ ਕਰ ਸਕਦੇ ਨੇ?
ਹਾਂਜੀ ਹਾਂ,
ਕਿਉਂਕਿ ਤੁਸੀਂ ਮੇਰੇ ਖਿਆਲ ਇਹਨਾਂ ਨੂੰ ਕਾਰਡ ਵਗੈਰਾ ਵੀ ਦਿੰਦੇ ਹੋ।
ਹਾਂਜੀ ਸਰ, ਇਹ ਜਿਵੇਂ ਆਪਣੇ ਲੈਵਲ ਤੇ ਜਿਵੇਂ ਆਪਾਂ ਫਸਟ ਰਿਸਪੌਂਡਰ ਆਪ ਕਰ ਸਕਦੇ ਪਰਸਨਲੀ ਤੌਰ ਤੇ, ਜਿਵੇਂ ਵੀ ਜੇ ਪ੍ਰੋਪਰ ਆਪਾਂ ਸਿਵਲ ਡਿਫੈਂਸ ਨੂੰ ਰਿਪਰੈਜ਼ੈਂਟ ਕਰਨਾ, ਉਹ ਪ੍ਰੋਪਰ ਵੀ ਜੋ ਆਪਾਂ ਨੂੰ ਮੈਜਿਸਟ੍ਰੇਟ ਸਰ ਕਹਿਣਗੇ ਉਵੇਂ ਹੋਊਗਾ ਉਹ ਚੀਜ਼ਾਂ।
ਮਤਲਬ ਵੀ ਤੁਸੀਂ ਬਾਹਰ ਕਿਸੇ ਹੋਰ ਪਿੰਡ 'ਚ ਜਾ ਕੇ ਸਪੋਜ਼ ਉੱਥੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਨਹੀਂ ਕਰ ਸਕਦੇ as an volunteer of civil defence?
ਹਾਂਜੀ, ਆਪਾਂ ਜਿਵੇਂ ਕਰ ਸਕਦੇ ਹਾਂ ਵੀ ਉਹ ਜੇ ਆਪਾਂ ਨੂੰ ਕੋਈ ਆਰਡਰਸ ਆਉਣਗੇ ਜਿਵੇਂ ਡੀਸੀ ਸਾਹਿਬ ਵੱਲੋਂ, ਤੇ ਉੱਥੇ ਆਪਾਂ ਜਿਵੇਂ ਹੁਣ ਪਰਸਨਲੀ ਤੌਰ ਤੇ ਜਿਵੇਂ ਨਹੀਂ, ਜਦੋਂ ਆਪਣੇ ਜਿਵੇਂ ਘਰ ਦੇ ਕੋਈ ਵੀ ਉੱਥੇ ਆਲੇ ਦੁਆਲੇ ਜਾਂ ਕਿਤੇ ਰੱਬ ਨਾ ਕਰੇ ਕਿਤੇ ਮਿਸਹੈਪਨਿੰਗ ਹੋ ਗਈ, ਉਦੋਂ ਆਪਾਂ ਕਰਾਂਗੇ ਉਹ ਚੀਜ਼ ਨੂੰ, ਮਤਲਬ ਆਪਾਂ ਐਜ਼ ਅ ਐਕਟ ਕਰਾਂਗੇ ਫਸਟ ਰਿਸਪੌਂਡਰ।
ਪਰ ਨਹੀਂ, ਉਸ ਵੇਲੇ ਡੀਸੀ ਸਾਹਿਬ ਕਿੱਦਾਂ ਦੇਣਗੇ?
ਬਟ ਜਿਵੇਂ ਆਪਾਂ ਕੋਈ ਟੀਮ ਲੈ ਕੇ ਜਾਣੀ ਆ ਉਹਦੇ ਵਾਸਤੇ।
ਨਹੀਂ, ਟੀਮ ਨਹੀਂ ਸਰ, ਮੈਂ ਤੇ ਪੁੱਛ ਰਿਹਾ ਵੀ ਹੁਣ ਇਹ ਬੱਚੇ ਨੇ ਇੱਥੇ ਸਟੱਡੀ ਕਰ ਰਹੇ ਆ, ਹਾਇਰ ਐਜੂਕੇਸ਼ਨ ਦੇ ਲਈ ਅਦਰ ਸਟੇਟ ਦੇ ਵਿੱਚ ਜੇ ਜਾਂਦੇ ਨੇ, ਵਲੰਟੀਅਰ ਹੈਗੇ ਨੇ ਸਿਵਲ ਡਿਫੈਂਸ ਦੇ, ਹਨਾ, ਉੱਥੇ ਖੁਦਾ ਨਾ ਖਾਸਤਾ ਕੋਈ ਇਦਾਂ ਦੀ ਗੱਲ ਹੋ ਗਈ, ਕੱਲਾ ਹੀ ਹੈ ਬੱਚਾ, ਹਨਾ, ਕੋਈ ਅਦਰ ਸਟੇਟ ਦੀ ਵੀ ਹਾਂ, ਮੈਂ ਬਸ ਅੱਛਾ, ਇਹਨਾਂ ਬੱਚਿਆਂ ਨੂੰ ਫਿਰ ਆਪਾਂ ਕੋਈ ਕਾਰਡ ਵਗੈਰਾ ਕੋਈ ਦੇਵਾਂਗੇ, ਸਰਟੀਫਿਕੇਟ?
ਹਾਂਜੀ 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 ਉੱਥੇ ਤਾਂ ਕਰਨਗੇ ਸਰ। ਉੱਥੇ ਕਰਨਗੇ। ਸਰ, ਐਂਡ ਵਾਲੇ ਦਿਨ ਇਹਨਾਂ ਨੂੰ ਮਤਲਬ I card we issue ਹੋਊਗਾ ਤੇ ਸਰਟੀਫਿਕੇਟ ਵੀ ਦਵਾਂਗੇ ਉਹਨਾਂ ਨੂੰ ਜੀ ਪ੍ਰੋਪਰ। ਤੇ ਉਹਦੇ ਵਿੱਚ ਕੀ ਹੋਊਗਾ ਵੀ ਸਰਟੀਫਿਕੇਟ ਜਿਹੜਾ I card ਹੋਊਗਾ ਉਹ 3 ਸਾਲਾਂ ਲਈ ਵੈਲਿਡ ਹੋਊਗਾ, ਤੇ ਇਹਨਾਂ ਨਾਲ ਅਸੀਂ ਮਤਲਬ ਪ੍ਰੋਪਰ ਟਾਈ ਅਪ ਕਰਦੇ ਰਵਾਂਗੇ ਵੀ ਜਦੋਂ ਵੀ ਕੋਈ ਲੋੜ ਪਊਗੀ ਤਾਂ ਜਿਵੇਂ ਹਾਂ, ਡਿਊਟੀਜ਼ ਵਾਸਤੇ, ਹਾਂਜੀ।
ਉਹਨਾਂ ਨੂੰ ਡਿਊਟੀਆਂ। ਬਿਲਕੁਲ, ਦੇਖੋ ਇਹ ਬੱਚਿਆਂ ਦੇ ਲਈ ਕੀ ਸਾਰਿਆਂ ਦੇ ਲਈ ਬਹੁਤ ਵਧੀਆ ਗੱਲ ਹੈ ਵੀ ਅਸੀਂ ਯਾਰ ਸਿਵਲ ਡਿਫੈਂਸ ਦਾ ਪਾਰਟ ਬਣੀਏ, ਕਿਉਂਕਿ ਜੇ ਤੁਸੀਂ ਆਪਰੇਸ਼ਨ ਸਿੰਦੂਰ ਵੇਲੇ ਵੀ ਦੇਖਿਆ ਕਿਸ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚ ਜਿੰਨੇ ਜਣੇ ਵੀ ਸੀਗੇ, ਵੋਲੰਟੀਅਰ ਸੀਗੇ, ਸਾਰਿਆਂ ਨੇ ਕਿਸ ਤਰੀਕੇ ਦੇ ਨਾਲ ਸੇਵਾ ਕੀਤੀ। ਤੇ ਮੈਨੂੰ ਲੱਗਦਾ ਬਠਿੰਡਾ ਪੰਜਾਬ ਦੇ ਪਹਿਲੇ ਨੰਬਰ ਤੇ ਸਿਵਲ ਡਿਫੈਂਸ ਬਦੌਲਤ ਇਹਨਾਂ ਦੀ, ਬਦੌਲਤ ਸਿਵਲ ਡਿਫੈਂਸ ਦੇ ਵੋਲੰਟੀਅਰਸ ਦੇ, ਉਹਨਾਂ ਇੱਕ ਨਾਮ ਬਣਾਇਆ ਤਾਂ ਜੋ ਪਤਾ ਲੱਗਿਆ, ਜੋ ਆਪਾਂ ਇਹ ਕਹਿ ਲਈਏ ਵੀ ਮੁੜ ਤੋਂ ਸਰਜੀਵ ਹੋਈ ਹੈ।
ਬਿਲਕੁਲ ਬਿਲਕੁਲ ਸਰ, ਇਹਦਾ ਜਿਹੜਾ ਪ੍ਰੋਗਰਾਮ ਦਾ ਨਾਮ ਹੀ ਹੈ ਟ੍ਰੇਨਿੰਗ ਐਂਡ ਕਪੈਸਿਟੀ ਬਿਲਡਿੰਗ। ਜੇ ਆਪਾਂ ਇੱਕ ਚੀਜ਼ ਨੂੰ ਬਿਲਡ ਅਪ ਕਰਨਾ, ਉਹਦੇ ਵਾਸਤੇ ਆਪਾਂ ਇੱਕ ਵੀ ਸਰਕਾਰ ਇਨੀਸ਼ੀਏਟਿਵ ਲੈ ਰਹੀ ਹੈ, ਆਪਾਂ ਇੱਕ ਪ੍ਰੋਪਰ ਨਵੇਂ ਤਰੀਕੇ ਤੋਂ ਉਹਨੂੰ ਖੜਾ ਕਰੀਏ ਵੀ ਆਪਾਂ ਫਿਊਚਰ ਦੇ ਵਿੱਚ ਆਪਾਂ ਨੂੰ ਜੇ ਲੋੜ ਪੈ ਜੇ ਤਾਂ ਆਪਾਂ ਤਿਆਰ ਰਹੀਏ।
ਜੀ ਬਿਲਕੁਲ। ਇਸ ਮੌਕੇ ਤੇ ਮੈਡਮ ਸਾਡੇ ਪੂਨਮ ਜੀ, ADC ਸਾਹਿਬਾਨ।
ਅੱਜ ਟ੍ਰੇਨਿੰਗ ਦਾ ਤੁਹਾਡਾ ਆਗਾਜ਼ ਹੈ ਔਰ this is on ਤੁਹਾਡੀ ਕੈਪੇਬਿਲਿਟੀਜ਼, ਤੁਹਾਡੀਆਂ ਸਕਿੱਲਸ ਜਿਹੜੀਆਂ ਅਸੀਂ ਇਨਹੈਂਸ ਕਰਨੀਆਂ ਹੈਗੀਆਂ। ਸਿਵਲ ਡਿਫੈਂਸ ਐਕਟ 1968 ਦੇ ਵਿੱਚ ਬਣਿਆ ਸੀ, ਜਿਸ ਤਰ੍ਹਾਂ ਮੇਥੋਂ ਪਹਿਲਾਂ ਜਿਹੜੇ ਬੁਲਾਰੇ ਬੋਲ ਕੇ ਗਏ ਆ, ਉਹਨਾਂ ਨੇ ਦੱਸਿਆ। ਔਰ ਸਿਵਲ ਡਿਫੈਂਸ ਦਾ ਜਿਹੜਾ ਮੇਨ ਏਮ ਰਿਹਾ ਹੈ, ਉਹ ਹਮੇਸ਼ਾ ਤੋਂ ਪ੍ਰੋਟੈਕਸ਼ਨ ਆਫ ਪਾਪੂਲੇਸ਼ਨ, ਪ੍ਰਾਪਰਟੀ, ਯਾਨੀ ਕਿ ਲੋਕਾਂ ਨੂੰ ਬਚਾਉਣਾ, ਪ੍ਰਾਪਰਟੀ ਨੂੰ ਬਚਾਉਣਾ, ਏਅਰ ਰੇਡਸ ਦੇ ਦੌਰਾਨ ਜਿਹੜਾ ਹੈਗਾ ਉਹ ਸਾਰਿਆਂ ਨੂੰ ਮੈਸੇਜਸ ਕਨਵੇ ਕਰਨਾ, ਸਾਰਿਆਂ ਨੂੰ ਕਦੇ ਕੋਈ ਡਿਜ਼ਾਸਟਰ ਹੋ ਜਾਂਦਾ ਤਾਂ ਇਵੈਕੂਏਟ ਕਰਨਾ, ਮੈਨੇਜਮੈਂਟ ਕਰਨੀ, ਤਿਆਰੀ ਕਰਨੀ ਔਰ ਬਚਾਉਣਾ, ਇਹ ਸਾਰਾ ਕੁਝ ਜਿਹੜਾ ਹੈ ਉਹ ਸਿਵਲ ਡਿਫੈਂਸ ਦੇ ਅਧਿਕਾਰ ਖੇਤਰ ਦੇ ਵਿੱਚ ਆ ਜਾਂਦਾ ਹੈ। ਕਿਉਂਕਿ ਕਾਰਨ ਇਹ ਹੈ ਕਿ ਦੁਸ਼ਮਣ ਜਿਹੜਾ ਹੈ ਉਹ ਬਾਰਡਰ ਦੇ ਦੂਸਰੇ ਪਾਰ ਨਹੀਂ ਬੈਠਾ ਹੁੰਦਾ, ਦੁਸ਼ਮਣ ਜਿਹੜਾ ਹੈਗਾ ਉਹ ਕਈ ਵਾਰੀ ਅੰਦਰ ਵੀ ਹੁੰਦਾ ਹੈ। So we have to face both types of enemies, ਕੁਝ ਬਾਹਰ ਨੇ, ਕੁਝ ਅੰਦਰ ਨੇ, ਦੋਨੇ ਜਗ੍ਹਾ ਨੇ। ਫੋਰ ਐਗਜ਼ਾਮਪਲ, ਜਿਵੇਂ ਏਅਰ ਰੇਡਸ ਹੁੰਦੀਆਂ ਸੀਗੀਆਂ ਤਾਂ ਸਾਇਰਨਸ ਵੱਜਦੇ ਹੁੰਦੇ ਸੀ, ਉਹ ਸਾਰੀ ਸੈਲਫ ਡਿਫੈਂਸ ਨੇ, ਜਿਹੜਾ ਸਿਵਲ ਡਿਫੈਂਸ ਨੇ ਔਰ ਹੋਮ ਗਾਰਡਸ ਨੇ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਆਪਰੇਸ਼ਨ ਸਿੰਦੂਰ ਦੇ ਵਿੱਚ ਕੰਮ ਕੀਤਾ ਹੈ ਔਰ ਅਸੀਂ ਸਾਰਿਆਂ ਨੇ ਦੇਖਿਆ ਹੈ ਕਿ ਕਿਸ ਤਰ੍ਹਾਂ ਜਿਹੜਾ ਹੈ ਉਹਨਾਂ ਨੇ ਬੜੇ ਅਲਰਟਨੈਸ ਦੇ ਨਾਲ, ਪ੍ਰੈਜ਼ੈਂਸ ਆਫ ਮਾਈਂਡ ਦੇ ਨਾਲ। ਮੈਨੂੰ ਯਾਦ ਹੈ ਕਿ ਰੋਜ਼ ਗਾਰਡਨ ਦੇ ਵਿੱਚ ਜਦੋਂ ਸਾਨੂੰ ਦਿੱਕਤ ਆਈ ਸੀ ਜਾਂ ਇੱਧਰ ਉੱਧਰ ਕਿਤੇ ਇਲਾਕਿਆਂ ਦੇ ਵਿੱਚ ਦਿੱਕਤ ਆਈ ਸੀ, ਤਾਂ ਵਲੰਟੀਅਰਸ ਜਿਹੜੇ ਸੀ, ਬਿਨਾਂ ਆਪਣੀ ਜਾਨ ਦੀ ਪਰਵਾਹ ਕੀਤੇ ਹੋਏ ਸਿਵਲ ਡਿਫੈਂਸ ਵਲੰਟੀਅਰਸ ਨੇ ਦਿਨ ਰਾਤ ਜਾਗ ਕੇ ਡਿਊਟੀ ਦਿੱਤੀ ਹੈ। ਸੋ ਸਾਰੇ ਵਲੰਟੀਅਰਸ ਜਾਗਦੇ ਰਹੇ, ਕੁਝ ਲੇਡੀਜ਼ ਵੀ ਸੀ, ਫਿਰ ਕੁਝ ਐਕਸਰਸਾਈਜ਼ਸ ਵੀ ਸਾਡੇ ਵੱਲੋਂ ਕਰਾਈਆਂ ਗਈਆਂ। ਤਾਂ ਇਸ ਕਰਕੇ ਮੈਂ ਸਾਰੀ ਹੋਮ ਗਾਰਡਸ ਦੀ ਔਰ ਸਿਵਲ ਡਿਫੈਂਸ ਦੀ ਬਹੁਤ ਐਪਰੀਸ਼ੀਏਟ ਕਰਦੀ ਹਾਂ ਕਿ ਜੋ ਰੋਲ ਇਹਨਾਂ ਨੇ ਉਸ ਦੌਰਾਨ ਨਿਭਾਇਆ। ਸੋ ਇਸ ਤਰ੍ਹਾਂ ਹੁਣ ਅੱਗੇ ਵੀ ਆਪਾਂ ਨੂੰ ਜਿਹੜਾ ਹੈਗਾ ਹੈ, ਹਮੇਸ਼ਾ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ, ਕਿਉਂਕਿ ਕਿਸੇ ਵੀ ਮੁਲਕ ਦੀ ਤਰੱਕੀ ਦੇ ਲਈ ਇਹ ਬਹੁਤ ਜ਼ਰੂਰੀ ਹੁੰਦਾ ਹੈ ਕਿ ਉਹਦੀਆਂ ਜਿਹੜੀਆਂ ਫੌਜ ਨੇ ਜਾਂ ਉਹਦੀ ਜਿਹੜੀ ਸਿਵਲ ਡਿਫੈਂਸ ਵਿੰਗ ਨੇ, ਉਹ ਹਰ ਤਰ੍ਹਾਂ ਦੇ ਆਪੱਤੀਕਾਲੀਨ ਸਿਚੁਏਸ਼ਨ ਦੇ ਲਈ ਤਿਆਰ ਰਵੇ। ਔਰ ਤੁਸੀਂ ਤਿਆਰ ਕਿਸ ਤਰ੍ਹਾਂ ਹੁੰਦੇ ਹੋ? ਕਿਉਂਕਿ ਰੋਜ਼ ਤਾਂ ਕੋਈ ਐਸੀ ਸਿਚੁਏਸ਼ਨ ਜਿਹੜੀ ਹੈ ਉਹ ਨਹੀਂ ਆਉਂਦੀ। ਸੋ ਜਦੋਂ ਪੀਸਫੁਲ ਟਾਈਮਸ ਹੁੰਦੇ ਆ ਤਾਂ ਟ੍ਰੇਨਿੰਗਸ ਆਰਗੇਨਾਈਜ਼ ਹੁੰਦੀਆਂ। ਸੋ ਜਿਸ ਤਰ੍ਹਾਂ ਪਹਿਲਾਂ ਆਪਾਂ ਆਪਰੇਸ਼ਨ ਸਿੰਦੂਰ ਦੇ ਵਿੱਚ ਕੰਮ ਕੀਤਾ, ਕੁਝ ਲੈਸਨਸ ਆਪਾਂ ਉਦੋਂ ਸਿੱਖੇ, ਕੁਝ ਲਰਨਿੰਗ ਆਪਾਂ ਨੂੰ ਉਦੋਂ ਹੋਈ। ਸੋ ਉਹ ਜਿਹੜੇ ਲੈਸਨਸ ਆਪਾਂ ਸਿੱਖੇ, ਹੁਣ ਅੱਗੇ ਆਪਾਂ ਉਹਨਾਂ ਤੋਂ ਆਪਾਂ ਸੋਚਣਾ ਹੈ ਕਿ ਆਪਾਂ ਕਿਸ ਤਰ੍ਹਾਂ ਉਹ ਗਲਤੀਆਂ ਜਿਹੜੀਆਂ ਉਹ ਦੁਬਾਰਾ ਨਹੀਂ ਦੁਹਰਾਉਣੀਆਂ। ਆਪਾਂ ਨੂੰ ਪਤਾ ਲੱਗਦਾ ਹੈ ਕਿ ਆਪਣੀਆਂ ਕੀ ਕੀ ਵੀਕਨੈਸਸ ਸੀ ਜਾਂ ਆਪਾਂ ਹੋਰ ਆਪਣੇ ਆਪ ਨੂੰ ਕਿਸ ਤਰ੍ਹਾਂ ਸਟਰੈਂਥਨ ਕਰ ਸਕਦੇ ਹਾਂ।
ਸੋ ਅੱਜ ਮੈਂ ਤੁਹਾਨੂੰ ਇਸ ਮੌਕੇ ਤੇ ਐਡਵਾਈਸ ਕਰਾਂਗਾ ਕਿ ਜਿਹੜੀ ਇਹ ਟ੍ਰੇਨਿੰਗ ਹੈ, ਇਹਨੂੰ ਬੜੇ ਵਧੀਆ ਤਰੀਕੇ ਨਾਲ ਕਰਨਾ, ਕਿਉਂਕਿ ਇਹ ਬਹੁਤ ਹੀ ਕ੍ਰਿਟੀਕਲ ਚੀਜ਼ ਜਿਹੜੀ ਹੈਗੀ ਹੈ, ਉਹਦੀ ਟ੍ਰੇਨਿੰਗ ਵਾਸਤੇ ਤੁਸੀਂ ਇੱਥੇ ਆਏ ਹੋ। ਜਦੋਂ ਅਸੀਂ ਟ੍ਰੇਨਿੰਗ ਕਰਦੇ ਸੀਗੇ ਫਿਲੌਰ, ਉੱਥੇ ਉਸਤਾਦ ਜਿਹੜੇ ਸੀਗੇ ਉਹ ਕਹਿੰਦੇ ਸੀ ਵੀ ਜੇ ਤੁਸੀਂ ਟ੍ਰੇਨਿੰਗ ਦੇ ਵਿੱਚ ਵਧੀਆ ਮਿਹਨਤ ਕਰੋਗੇ, ਜਿਹੜਾ ਫੌਜੀ ਹੈ, ਜਿਹੜਾ ਬੰਦਾ ਪੁਲਿਸ ਵਾਲਾ ਟ੍ਰੇਨਿੰਗ ਦੇ ਵਿੱਚ ਵਧੀਆ ਮਿਹਨਤ ਕਰਦਾ ਹੈ, ਤਾਂ ਉਹ ਜਦੋਂ ਫੀਲਡ ਦੇ ਵਿੱਚ ਜਾਂਦਾ, ਜਾਂ ਜਦੋਂ ਕਹਿੰਦੇ ਜੰਗ ਦੇ ਵਿੱਚ ਜਾਂਦਾ ਹੈ, ਤਾਂ ਉਹ ਜਿਹੜਾ ਹੈਗਾ ਬਲੱਡ ਜਿਹੜਾ ਹੈਗਾ ਸੇਵ ਕਰਦਾ। ਜੇ ਤੁਸੀਂ ਟ੍ਰੇਨਿੰਗ ਦੇ ਵਿੱਚ ਪਸੀਨਾ ਵਹਾਉਂਦੇ ਹੋ ਤਾਂ ਤੁਸੀਂ ਜੰਗ ਦੇ ਮੈਦਾਨ ਦੇ ਵਿੱਚ ਬਲੱਡ ਸੇਵ ਕਰਦੇ ਹੋ। ਸੋ ਅੱਜ ਇਸ ਮੌਕੇ ਤੇ ਤੁਹਾਨੂੰ ਇੱਕ ਬੜਾ ਵਧੀਆ ਓਪਰਚੁਨਿਟੀ ਮਿਲੀ ਹੈ। ਇੱਕ ਸੈਕੰਡਲੀ ਇੱਕ ਸੇਵਾ ਹੈ। ਆਪਾਂ ਦੇਖਦੇ ਹਾਂ ਸੇਵਾ ਦਾ ਦਰਜਾ ਜਿਹੜਾ ਹੈਗਾ ਆਪਣੇ ਅਧਿਆਤਮਿਕ ਜੀਵਨ ਦੇ ਵਿੱਚ ਜਾਂ ਧਾਰਮਿਕ ਜੀਵਨ ਦੇ ਵਿੱਚ ਬੜਾ ਅਹਿਮ ਦਰਜਾ ਦਿੱਤਾ ਗਿਆ ਹੈ। ਤੋ ਜਿਹੜੀ ਇਹ ਤੁਸੀਂ ਕੰਮ ਹੈ ਤੁਹਾਡਾ, ਇੱਕ ਸੇਵਾ ਦੇ ਭਾਵਨਾ ਦੇ ਨਾਲ ਜਿਹੜਾ ਹੈਗਾ ਤੁਹਾਨੂੰ ਐਜ਼ ਏ ਵਲੰਟੀਅਰ ਕਿਨੂੰ ਸੇਵਾ ਦੇ ਤੌਰ ਤੇ ਆਏ ਆ, ਬਹੁਤ ਵੱਡੀ ਸੇਵਾ ਹੁੰਦੀ ਹੈ। ਸੋ ਮੈਂ ਤੁਹਾਨੂੰ ਅੱਜ ਇਸ ਮੌਕੇ ਤੇ ਇੱਕ ਐਡਵਾਈਸ ਦਿੰਨਾ ਕਿ ਜਿਹੜੀ ਟ੍ਰੇਨਿੰਗ ਹੈ ਇਹਨੂੰ ਵਧੀਆ ਤਰੀਕੇ ਨਾਲ ਕਰਨੀ ਹੈ। ਇਨ ਕੇਸ ਜਦੋਂ ਇਸ ਚੀਜ਼ ਦੀ ਲੋੜ ਪਊਗੀ, ਫਿਰ ਤੁਸੀਂ ਯਾਦ ਕਰੋਗੇ ਵੀ ਜੇ ਅਸੀਂ ਟ੍ਰੇਨਿੰਗ ਵਧੀਆ ਕੀਤੀ ਸੀਗੀ ਤੇ ਅੱਜ ਇਸ ਸਿਚੁਏਸ਼ਨ ਦੇ ਵਿੱਚ ਆਏ ਹਾਂ ਤੇ ਇਹਨੂੰ ਅਸੀਂ ਡੀਲ ਵਧੀਆ ਤਰੀਕੇ ਨਾਲ ਕਰ ਲਿਆ, ਆਪਣੀ ਸੇਫਟੀ ਇਨਸ਼ੋਰ ਕੀਤੀ ਤੇ ਜਿਸ ਮੌਕੇ ਦੀ ਨਜ਼ਾਕਤ ਤੇ ਅਸੀਂ ਆਏ ਹਾਂ, ਜਿਸ ਪ੍ਰੋਬਲਮ ਦੇ ਵਿੱਚ ਅਸੀਂ ਆਏ ਹਾਂ, ਉੱਥੇ ਵੀ ਜਾ ਕੇ ਅਸੀਂ ਕਿਸੇ ਦੀ ਜਾਨ ਜਿਹੜੀ ਹੈਗੀ ਬਚਾਈ ਹੈ, ਕਿਸੇ ਮੁਸੀਬਤ ਵਾਲੇ ਨੂੰ ਜਿਹੜਾ ਹੈਗਾ ਮੁਸੀਬਤ ਵਿੱਚੋਂ ਕੱਢਿਆ। ਸੋ ਤੁਹਾਨੂੰ ਸਾਰਿਆਂ ਨੂੰ ਬੈਸਟ ਵਿਸ਼ਿਜ਼ ਤੇ ਜਿਹੜੀ ਇਹ ਟ੍ਰੇਨਿੰਗ ਹੈ ਉਸ ਨੂੰ ਬੜੇ ਵਧੀਆ ਤਰੀਕੇ ਨਾਲ ਕਰਨਾ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਅੱਗੇ ਵੀ ਲਾਈਫ ਦੇ ਵਿੱਚ ਵੀ ਮੇਰੇ ਵੱਲੋਂ ਬੈਸਟ ਵਿਸ਼ਿਜ਼ ਕਿ ਤੁਸੀਂ ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ, ਆਪਣੇ ਤੇ ਆਪਣੇ ਸਮਾਜ ਦਾ ਜਿਹੜਾ ਨਾਮ ਰੋਸ਼ਨ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.
Volunteer ਸਾਥੀਓ, ਬਸੀ ਜੀ, ਬਹੁਤ ਅੱਛਾ ਲੱਗਦਾ ਜਦੋਂ ਇਹੋ ਜਿਹੇ ਇਨੀਸ਼ੀਏਟਿਵ ਲਏ ਜਾਂਦੇ ਨੇ ਗਵਰਨਮੈਂਟ ਵੱਲੋਂ ਟ੍ਰੇਨਿੰਗ ਐਂਡ ਡਿਵੈਲਪਮੈਂਟ ਦੇ। ਤੋ ਬੇਸਿਕ ਟ੍ਰੇਨਿੰਗ ਐਂਡ ਡਿਵੈਲਪਮੈਂਟ ਚੱਲ ਰਿਹਾ, ਟ੍ਰੇਨਿੰਗ ਐਂਡ ਡਿਵੈਲਪਮੈਂਟ ਦੀ ਲੋੜ ਬਹੁਤ ਜ਼ਿਆਦਾ ਹੈ ਸਾਡੀ ਸੁਸਾਇਟੀ ਨੂੰ ਔਰ ਅਸੀਂ ਅਕਸਰ ਹੀ ਇਸ ਨੂੰ ਟ੍ਰੇਨਿੰਗ ਨੂੰ ਜਿਹੜਾ ਹੈਗਾ ਬੜਾ ਲਾਈਟਲੀ ਲੈ ਜਾਂਦੇ ਆ ਵੀ ਟ੍ਰੇਨਿੰਗ ਹੈ, ਸਿਵਲ ਡਿਫੈਂਸ ਵਾਲੇ ਨੇ ਬੁਲਾਈ ਹੈ ਜਾਂ ਮੈਕਸੀਪਾ ਵਾਲਿਆਂ ਨੇ, ਗਵਰਨਮੈਂਟ ਇੰਪਲਾਈਜ਼ ਅਸੀਂ ਕਰਦੇ ਆ, ਚਲੋ ਜਾ ਆਵਾਂਗੇ। ਬਟ ਜਦੋਂ ਅਸੀਂ ਟ੍ਰੇਨਿੰਗ ਦੀ ਇੰਪੋਰਟੈਂਸ ਸਮਝਾਂਗੇ ਕਿ ਰੀਅਲ ਲਾਈਫ ਵਿੱਚ ਸਾਨੂੰ ਟ੍ਰੇਨਿੰਗ ਦੀ ਇੰਪੋਰਟੈਂਸ ਕਿੰਨੀ ਕੁ ਇਸ ਦੀ ਇੰਪੋਰਟੈਂਸ ਹੈ, ਤਾਂ then ਅਸੀਂ ਕੁਛ ਨਾ ਕੁਛ ਇੱਥੋਂ ਵੈਲਿਊਏਬਲ ਇਨਪੁਟਸ ਲੈ ਕੇ ਜਾ ਸਕਦੇ ਹਾਂ। ਡਿਜ਼ਾਸਟਰ ਮੈਨੇਜਮੈਂਟ ਦੇ ਉੱਤੇ ਟ੍ਰੇਨਿੰਗ ਹੈ। ਡਿਜ਼ਾਸਟਰ ਮੈਨੇਜਮੈਂਟ ਦੇ ਉੱਤੇ ਟ੍ਰੇਨਿੰਗ ਦੇ ਵਿੱਚ ਮੈਂ ਤੁਹਾਨੂੰ ਕਹਾਂਗਾ ਕਿ ਇੱਕ ਤਾਂ ਨੈਚੁਰਲ ਡਿਜ਼ਾਸਟਰ ਹੁੰਦਾ ਹੈ, ਕੁਦਰਤੀ ਆਫਤਾਂ ਜਿਹੜਾ ਡਿਜ਼ਾਸਟਰ ਹੈ। ਇੱਕ ਡਿਜ਼ਾਸਟਰ ਨਾ ਸਾਡੇ ਬ੍ਰੇਨ ਦੇ ਵਿੱਚ ਹਮੇਸ਼ਾ ਹੀ ਚੱਲਦਾ ਰਹਿੰਦਾ ਹੈ।
ਠੀਕ ਹੈ, ਉਹ ਸਿਚੁਏਸ਼ਨ ਦੇ ਨਾਲ ਜਿਹੜਾ ਆਉਂਦਾ ਹੀ ਰਹਿੰਦਾ ਹੈ। ਜੇ ਅਸੀਂ ਸਵੇਰੇ ਉੱਠੇ ਤਾਂ ਪਤਾ ਨਹੀਂ ਘਰੇ ਕੀ ਗੱਲ ਛੋਟੀ ਜਿਹੀ ਹੋ ਗਈ ਤੇ ਉੱਥੋਂ ਇੱਕ ਡਿਜ਼ਾਸਟਰ ਬਣ ਜਾਣਾ। ਠੀਕ ਹੈ, ਆ ਰਹੇ ਹਾਂ, ਕਾਲਜ ਆ ਰਹੇ ਹਾਂ, ਬੱਸ ਦੇ ਵਿੱਚ ਇਹ ਨਹੀਂ ਪਤਾ ਕੀ ਪ੍ਰੋਬਲਮ ਹੋ ਗਈ ਤਾਂ ਉਸਨੇ ਇੱਕ ਡਿਜ਼ਾਸਟਰ ਦਾ ਰੂਪ ਧਾਰਨ ਕਰ ਲੈਣਾ। ਕਾਲਜ ਆ ਗਿਆ ਤਾਂ ਅੱਗੇ ਆ ਕੇ ਕੁਝ ਨਵਾਂ ਹੋ ਗਿਆ ਤਾਂ ਉਸ ਡਿਜ਼ਾਸਟਰ ਜੋ ਆਪਾਂ ਕਹਿ ਸਕਦੇ ਹਾਂ ਜਾਂ ਪ੍ਰੋਬਲਮ ਕਹਿ ਸਕਦੇ ਹਾਂ, ਉਹਨੂੰ ਕਿਵੇਂ ਹੈਂਡਲ ਕਰਨਾ, ਉਹਦੇ ਵਾਸਤੇ ਟ੍ਰੇਨਿੰਗ ਐਂਡ ਡਿਵੈਲਪਮੈਂਟ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਜਦੋਂ ਸਾਨੂੰ ਇਹ ਸਮਝ ਆ ਜਾਏਗੀ ਕਿ ਇਹ ਟ੍ਰੇਨਿੰਗ ਜਿਹੜੀ ਹੈਗੀ ਹੈ ਸਾਨੂੰ not only ਕਿ ਇੱਕ ਕਿਸੇ ਪ੍ਰੋਫੈਸ਼ਨ ਦੇ ਵਿੱਚ ਅਸੀਂ ਹੈਗੇ ਆ ਤਾਂ ਤਾਂ ਹੀ ਸਾਨੂੰ ਟ੍ਰੇਨਿੰਗ ਦੀ ਲੋੜ ਹੈ। ਜਦੋਂ ਇਹ ਸਾਨੂੰ ਸਮਝ ਆ ਜਾਏਗੀ ਕਿ ਅਸੀਂ ਇੱਕ ਹਿਊਮਨ ਬੀਇੰਗ ਆ ਤੇ ਸਾਨੂੰ ਟ੍ਰੇਨਿੰਗ ਦੀ ਲੋੜ ਹੈ, then ਅਸੀਂ ਟ੍ਰੇਨਿੰਗ ਐਂਡ ਡਿਵੈਲਪਮੈਂਟ ਨੂੰ ਜਿਹੜਾ ਹੈਗਾ ਜਾਣ ਪਾਵਾਂਗੇ। ਇੱਕ ਅੱਛਾ ਪੇਰੈਂਟਸ ਦੇ ਵਾਸਤੇ, ਇੱਕ ਅੱਛਾ ਸਟੂਡੈਂਟ ਦੇ ਵਾਸਤੇ, ਜਿਹੜੇ ਕਿ ਕਿਸੇ ਪ੍ਰੋਫੈਸ਼ਨ ਨਾਲ ਨਹੀਂ ਵੀ ਜੁੜੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਟ੍ਰੇਨਿੰਗ ਦੀ ਲੋੜ ਹੈ। ਤਾਂ ਟ੍ਰੇਨਿੰਗ ਐਂਡ ਡਿਵੈਲਪਮੈਂਟ ਦੇ ਉੱਤੇ ਬਹੁਤ ਜ਼ਿਆਦਾ ਕੰਮ ਕਰਨ ਦੀ ਲੋੜ ਹੈ ਆਪਾਂ ਨੂੰ। ਬੇਸਿਕ ਟ੍ਰੇਨਿੰਗ ਐਂਡ ਡਿਵੈਲਪਮੈਂਟ ਦੇ ਨਾਲ ਮੈਂ ਪਿਛਲੇ 15 ਸਾਲ ਤੋਂ ਜੁੜਿਆ ਹੋਇਆ ਟ੍ਰੇਨਿੰਗ ਐਂਡ ਡਿਵੈਲਪਮੈਂਟ ਦੇ ਨਾਲ। ਤੋ ਜੋ ਮੈਂ ਫੀਲ ਕੀਤਾ ਕਿ ਟ੍ਰੇਨਿੰਗ ਐਂਡ ਡਿਵੈਲਪਮੈਂਟ ਤੋਂ ਬਿਨਾਂ ਜਿਹੜਾ ਹੈਗਾ ਕੋਈ ਵੀ ਬੰਦਾ ਅੱਛਾ ਪੇਰੈਂਟਸ ਨਹੀਂ ਬਣ ਸਕਦਾ। ਪੇਰੈਂਟਿੰਗ ਜਿਹੜੀ ਹੈਗੀ ਉਸ ਦੇ ਵਾਸਤੇ ਬਹੁਤ ਜ਼ਿਆਦਾ ਟ੍ਰੇਨਿੰਗ ਐਂਡ ਡਿਵੈਲਪਮੈਂਟ ਦੀ ਲੋੜ ਹੈ। ਸਿੰਪਲ ਜਿਹੀ ਮੈਂ ਇੱਕ ਐਗਜ਼ਾਮਪਲ ਦੇ ਕੇ ਦੱਸ ਦਿੰਦਾ। ਪੇਰੈਂਟਸ ਜਦੋਂ ਅਸੀਂ ਬਣਦੇ ਆ ਤਾਂ ਸਾਡੇ ਕੋਲ ਕੁਝ ਵਰਡਸ ਹੁੰਦੇ ਨੇ, ਕੁਝ ਸ਼ਬਦ ਹੁੰਦੇ ਨੇ ਜਿਹੜੇ ਅਸੀਂ ਬੱਚੇ ਨੂੰ ਦੇਣੇ ਹੁੰਦੇ ਨੇ, ਕਿਉਂਕਿ ਬੱਚੇ ਨੇ ਜਿਹੜੇ ਹੈਗੇ ਨੇ ਫਸਟ ਆਪਦੇ ਸ਼ਬਦ ਜਿਹੜੇ ਹੈਗੇ ਨੇ ਆਪਣੇ ਪੇਰੈਂਟਸ ਤੋਂ ਲੈਣੇ ਹੁੰਦੇ ਨੇ। ਉਹ ਸਾਡੇ ਕੋਲ ਸ਼ਬਦ ਕਿਸ ਤਰ੍ਹਾਂ ਦੇ ਹੈਗੇ ਨੇ, ਕੀ ਉਹ ਸ਼ਬਦ ਜਿਹੜੇ ਹੈਗੇ ਨੇ ਸਾਡੇ ਕੋਲੇ ਇੱਕ ਹਾਂ ਪੱਖੀ ਨੇ ਕਿ ਨਾ ਪੱਖੀ ਨੇ, ਉਹਨਾਂ ਨਾਲ ਹੀ ਬੱਚੇ ਦੀ ਜਿਹੜੀ ਜ਼ਿੰਦਗੀ ਹੈ ਉਹ ਸਾਰੀ ਉਮਰ ਚੱਲਣੀ ਹੁੰਦੀ ਹੈ। ਅੱਗੇ ਬੱਚਾ ਸਕੂਲ ਜਾਂਦਾ ਹੈ ਤਾਂ ਉਸ ਦੇ ਵਿੱਚ ਉੱਥੇ ਜਿਹੜੇ ਟੀਚਰਸ ਨੇ ਉਹਨਾਂ ਕੋਲ ਕਿਸ ਤਰ੍ਹਾਂ ਦੇ ਵਰਡਸ ਨੇ, ਤਾਂ ਉਹ ਵਰਡਸ ਬਹੁਤ ਮੈਟਰ ਕਰਦੇ ਨੇ। Your word create your world, ਤੁਹਾਡੇ ਸ਼ਬਦ ਹੀ ਤੁਹਾਡਾ ਸੰਸਾਰ ਉਲੀਕਦੇ ਨੇ। So that is a training. ਇਹ ਟ੍ਰੇਨਿੰਗ ਠੀਕ ਹੈ, ਇੱਥੇ ਆਪਾਂ ਆਏ ਹੋ ਤੁਸੀਂ, ਇੱਕ ਡੋਮੇਨ ਸਪੈਸੀਫਿਕ ਟ੍ਰੇਨਿੰਗ ਨੂੰ ਅਸੀਂ ਕਹਿੰਦੇ ਹੁੰਦੇ ਆ, ਡੋਮੇਨ ਦੇ ਉੱਤੇ ਸਿਵਲ ਡਿਫੈਂਸ ਵੱਲੋਂ ਕਰਵਾਈ ਜਾ ਰਹੀ ਬਹੁਤ ਹੀ ਵਧੀਆ ਇਨੀਸ਼ੀਏਟਿਵ ਹੈ। ਬਟ ਜਿਹੜੀ ਦੂਸਰੀ ਟ੍ਰੇਨਿੰਗ ਹੈ ਉਸ ਦੀ ਹੋਰ ਵੀ ਜ਼ਿਆਦਾ ਲੋੜ ਹੈ। ਉਸ ਦੇ ਵਾਸਤੇ ਕੋਈ ਕਲਾਸਿਸ ਨਹੀਂ ਲੱਗਦੀਆਂ, ਉਸ ਦੇ ਵਾਸਤੇ ਕੋਈ ਇਸ ਤਰ੍ਹਾਂ ਦਾ ਸਟਰਕਚਰ ਨਹੀਂ ਬਣਿਆ। ਉਸ ਦੇ ਵਾਸਤੇ ਸਾਨੂੰ ਆਪਣੇ ਆਪ ਨੂੰ ਦੇਖਣਾ ਪਏਗਾ ਕਿ ਮੈਂ ਆਪਣੇ ਆਪ ਨੂੰ ਕਿਵੇਂ ਟ੍ਰੇਨ ਐਂਡ ਡਿਵੈਲਪ ਕਰਨਾ ਹੈ। ਔਰ ਜਦੋਂ ਅਸੀਂ ਆਪਣੇ ਆਪ ਨੂੰ ਟ੍ਰੇਨ ਐਂਡ ਡਿਵੈਲਪ ਕਰਾਂਗੇ ਨਾ, ਤਾਂ ਉਦੋਂ ਸੁਸਾਇਟੀ ਦੇ ਵਿੱਚ ਟਰਾਂਸਫਰਮੇਸ਼ਨ ਆਏਗੀ। ਔਰ ਸੁਸਾਇਟੀ ਨੂੰ ਅੱਜ ਜਿੰਨੇ ਵੀ ਤੁਸੀਂ ਬੈਠੇ ਹੋ, ਬਹੁਤ ਵੱਡੇ ਲੈਵਲ ਤੇ ਟਰਾਂਸਫਰਮੇਸ਼ਨ ਦੀ ਲੋੜ ਹੈ, ਬਹੁਤ ਵੱਡੇ ਲੈਵਲ ਤੇ।
ਇਸ ਮੌਕੇ ਤੇ ਮੈਡਮ ਸਾਡੇ ਪੂਨਮ ਜੀ, ADC ਸਾਹਿਬਾਨ ਤੇ ਨਰਿੰਦਰ ਜੀ SP ਸਾਹਿਬ ਤੇ ਹੋਰ ਬੜੇ ਸੱਜਣ ਜਿਹੜੇ ਸੀ ਉਹ ਆਏ ਸੀ ਤੇ ਬੱਚਿਆਂ ਨੂੰ ਉਹਨਾਂ ਨੇ ਕਾਫੀ ਹੱਦ ਤੱਕ ਇਹ ਨੌਲੇਜ ਦਿੱਤੀ ਵੀ ਸਾਨੂੰ ਇਸ ਟ੍ਰੇਨਿੰਗ ਦਾ ਕੀ ਫਾਇਦਾ। ਕਾਈਂਡਲੀ ਤੁਸੀਂ ਧਿਆਨ ਦਿਓ, ਸਿਵਲ ਡਿਫੈਂਸ ਦੇ ਪਾਰਟ ਬਣੋ, ਸਿਵਲ ਡਿਫੈਂਸ ਦੇ ਵਲੰਟੀਅਰ ਬਣੋ, ਜਿੱਥੇ ਤੁਸੀਂ ਆਪਣੀ, ਆਪਣਿਆਂ ਦੀ, ਆਪਣੇ ਦੇਸ਼ ਦੀ ਰੱਖਿਆ ਕਰ ਸਕਦੇ ਹੋ। ਤੇ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।